ਸ਼ੋਟ ਮਾਰ ਕੇ ਸਾਈਡ ਤੇ ਕਰ ਦਿੰਦੇ। ਇਹ ਤਾਂ ਜ਼ਿਆਦਾ ਹੀ ਲੱਗਦੀ ਹੈ।
ਠੀਕ ਹੈ ਜੀ, ਕਿੰਨੀ ਹੈਰੋਇਨ ਫੜੀ ਹੈ ਔਰ ਕਿੰਨੀ ਡਰੱਗ ਮਨੀ ਜਿਹੜੀ ਹੈ ਉਹ ਬਰਾਮਦ ਹੋਈ ਹੈ ਜੀ? ਜੀ।
ਅੱਜ ਇਹ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੇ ਹਦਾਇਤਾਂ ਅਨੁਸਾਰ ਜਿਹੜੇ ਅ, ਇਹਦੀ ਪੁਲਿਸ, ਅ, Ferozepur Police ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਪਿਛਲੇ ਦਿਨਾਂ ਦੇ ਵਿੱਚ ਚੱਲ ਰਹੀ ਹੈ। ਉਸੇ ਤਹਿਤ ਹੀ ਅ, ਸਾਨੂੰ ਹੋਰ ਬੜੀ ਵਧੀਆ ਕਾਰਗੁਜ਼ਾਰੀ ਅ, ਜਿਹੜੀ ਸਾਡੀ ਹੋਈ, ਸਫਲਤਾ ਮਿਲੀ, ਜਿਹਦੇ ਵਿੱਚ ਦੋ ਕਿਲੋ ਸੱਤਰ ਗ੍ਰਾਮ ਹੈਰੋਇਨ, ਪੱਚੀ ਲੱਖ ਬਾਰਾਂ ਹਜ਼ਾਰ ਡਰੱਗ ਮਨੀ ਤੇ ਇੱਕ ਆਰਟੀਗਾ ਕਾਰ ਬਰਾਮਦ ਕੀਤੀ ਹੈ। ਤੇ ਇਹਦੇ ਵਿੱਚ ਅਸੀਂ ਤਿੰਨ ਜਣੇ ਜਿਹੜੇ ਇਹ ਸਮਗਲਰ ਹੈ, ਨਸ਼ਾ ਵੇਚਣ ਵਾਲੇ, ਇਹ ਬੰਦੇ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਹੋਈ ਹੈ, ਜਿਨ੍ਹਾਂ ਵਿੱਚ ਕਰਨ ਕੁਮਾਰ, ਰੋਹਿਤ ਭੱਟੀ, ਆਕਾਸ਼ਦੀਪ, ਇਹ ਤਿੰਨੇ ਪਿੰਡ ਬੁੱਕਣ ਖਾਂ ਵਾਲਾ, ਥਾਣਾ ਕੁਲਗੜੀ ਦੇ ਰਹਿਣ ਵਾਲੇ ਆ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਇਹ ਭਾਰੀ ਮਾਤਰਾ 'ਚ ਹੈਰੋਇਨ ਤੇ ਡਰੱਗ ਮਨੀ ਬਰਾਮਦ ਕੀਤੀ ਗਈ।
ਸਰ, ਇਹ ਕਿੱਥੋਂ ਲੈ ਕੇ ਆਏ ਹੈਗੇ ਸੀਗੇ ਔਰ ਇਹਨਾਂ ਦੇ ਪਹਿਲੇ ਵੀ ਕੋਈ ਮੁਕੱਦਮੇ ਦਰਜ ਹੈ?
ਹਾਂਜੀ, ਇਹ ਇਹ ਵੀ ਜਿਹੜੀ ਅਹ, ਹੈਗੀ ਹੈ ਡਰੋਨ ਵਾਲੀ ਹੋਈ ਹੈ। ਇਹਨਾਂ ਤੋਂ ਅੱਗੇ ਦੀ ਅੱਗੇ ਇਹਨਾਂ ਨੇ ਜਿਹੜੀ ਇਹ ਪ੍ਰੋਕਿਉਰ ਕੀਤੀ ਹੋਈ ਹੈ ਤੇ ਆ ਪੈਸੇ ਵੀ ਸਾਫ਼ ਕਲੀਅਰ ਕਰਦੇ ਆ ਵੀ ਇਹ ਡਰੱਗ ਮਨੀ ਇਸ ਕਾਫੀ ਡਰੱਗਸ ਇਹਨਾਂ ਨੇ ਹੋਰ ਵੀ ਕਾਫੀ ਦੇਰ ਤੋਂ ਡੀਲਿੰਗ ਕਰ ਰਹੇ ਆ। ਤੇ ਇਹਨਾਂ ਤੇ ਜਿਹੜਾ ਅਹ, ਇਹਨਾਂ ਦੇ ਵਿੱਚ ਦੋਸ਼ੀ ਕਰਨ ਕੁਮਾਰ ਉਰਫ ਘੰਨੀ ਆ, ਉਹਦੇ ਤੇ ਦੋ ਮੁਕੱਦਮੇ ਐਨਡੀਪੀਐਸ ਦੇ ਪਹਿਲਾਂ ਵੀ ਦਰਜ ਆ ਤੇ ਇੱਕ ਮੁਕੱਦਮਾ ਨੰਬਰ ਛੇ ਐਨਡੀਪੀਐਸ ਥਾਣਾ ਕੁਲਗੜੀ, ਇੱਕ ਮੁਕੱਦਮਾ ਨੰਬਰ ਦੋ ਸੌ ਛੱਤੀ ਬੀਐਨਐਸ ਆਰਮਜ਼ ਐਕਟ ਥਾਣਾ ਕੁਲਗੜੀ, ਤੇ ਇਹ ਦੋ ਸੀ ਦਰਜ। ਤੇ ਇੱਕ ਆਕਾਸ਼ਦੀਪ ਉਰਫ ਆਕਾਸ਼, ਉਹ ਤੇ ਇੱਕ ਮੁਕੱਦਮਾ ਪਹਿਲਾਂ ਦਰਜ ਹੈ ਐਨਡੀਪੀਐਸ ਦਾ, ਅ, ਜਿਹਦੇ ਮੁਕੱਦਮਾ ਨੰਬਰ ਇੱਕ ਸੌ ਸੱਤਰ ਐਨਡੀਪੀਐਸ ਐਕਟ ਥਾਣਾ ਕੁਲਗੜੀ ਦਾ ਹੀ ਦਰਜ ਹੈ।
ਸਰ, ਟੋਟਲ ਕਿੰਨੀ
ਕਿੱਥੇ ਲੈ ਕੇ ਜਾ ਰਹੇ ਸੀਗੇ ਜੀ?
ਇਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਤੇ ਅ, ਇੰਨੇ ਇਹਨਾਂ ਤੋਂ ਬਰਾਮਦਗੀ ਹੋਈ ਹੈ ਜਿਹੜੇ ਡਰੱਗ ਮਨੀ ਦੀ। ਇਹ ਹਵਾਲਾ ਟਾਈਪ ਪੇਮੈਂਟਸ ਅੱਗੇ ਕਰਦੇ ਸੀਗੇ ਤੇ ਜਿਹੜਾ ਉੱਥੋਂ ਇਹਨਾਂ ਦਾ ਨੈਟਵਰਕ ਸਾਰਾ ਅਸੀਂ ਉਹਦੇ ਸੰਬੰਧੀ ਜਿਵੇਂ ਜਾਣਕਾਰੀ ਮਿਲੇਗੀ, ਉਵੇਂ ਇਹਨਾਂ ਨੂੰ ਗ੍ਰਿਫਤਾਰ ਕਰਦੇ ਰਵਾਂਗੇ। ਸਾਡੀਆਂ
ਡਰੱਗ ਮਨੀ ਮੌ- ਅਹ ਮੌਕੇ ਤੇ ਮਿਲੀ ਹੈ ਜੀ ਗੱਡੀ 'ਚ ਤੇ ਬਾਅਦ ਦੇ ਵਿੱਚ ਗੱਡੀ 'ਚ?
ਇਹ- ਹਾਂਜੀ, ਮੌਕੇ ਤੇ ਵੀ ਗੱਡੀ 'ਚ।
ਮਤਲਬ ਅਹ, ਚਿੱਟਾ ਤੇ ਡਰੱਗ ਮਨੀ ਇਕੱਠਾ ਹੀ ਸੀ ਸਾਰਾ ਕੁਛ?
ਹਾਂਜੀ।
ਗੱਡੀ 'ਚੋਂ ਹੀ ਮੌਕੇ ਤੇ ਫੜੇ?
ਹਾਂਜੀ ਹਾਂਜੀ ਹਾਂਜੀ।
ਇਹ ਸ਼ੱਕ ਦੇ ਆਧਾਰ ਤੇ ਨਾਕਾਬੰਦੀ ਕੀਤੀ ਸੀ?
ਹਾਂਜੀ ਹਾਂਜੀ, ਇਨਫੋਰਮੇਸ਼ਨ ਵੀ ਸੀ ਤੇ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀ ਤੇ ਉਸ ਦੌਰਾਨ ਇਹ ਕਾਬੂ ਆ ਗਏ।
ਸਰ, ਟੋਟਲ ਕਿੰਨੀ ਡਰੱਗ ਮਨੀ ਜਿਹੜੀ ਉਹ ਬਰਾਮਦ ਹੋਈ ਹੈ?
ਇਹ ਜੀ ਪੱਚੀ ਲੱਖ ਬਾਰਾਂ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਹੋਈ।